ਹਾਂਜੀ, ਕੀ ਹਾਲ ਚਾਲ ਸਾਰਿਆਂ ਨੂੰ? ਸਤਿ ਸ੍ਰੀ ਅਕਾਲ, ਸਵਾਗਤ। ਪਿੰਡ ਬੰਗੀ ਦੀਪਾ ਦਾ ਕ੍ਰਿਕਟ ਟੂਰਨਾਮੈਂਟ ਦੇਖੋ ਬਈ, ਗਰਾਊਂਡ ਖਾਲੀ ਹੋ ਚੁੱਕਿਆ ਇਸ ਟਾਈਮ। ਡੇਢ ਜੀਬੀ ਨੈਟ ਮੁਕਾਉਣਾ ਅਸੀਂ ਹੁਣ। ਲਾਈਵ ਸਹੀ ਚੱਲੀ ਜਾਂਦਾ ਮੈਨੂੰ ਲੱਗਦਾ, ਜਦੋਂ ਲੋਡ ਹੁੰਦੀ ਆ ਉਹ ਚੱਲਦਾ ਨਹੀਂ। ਉਹਦੇ ਕੋਲੇ ਐਮ ਪੈਂਤੀ ਫੋਨ ਹੀ ਸੀ ਤੀ ਐਮ ਉਹ।
ਉਦੋਂ ਘੱਟ ਜਾਂਦਾ।
ਕਈ ਥਾਵਾਂ ਤੇ ਮੰਨ ਲਾ ਏਅਰਟੈਲ ਦਾ ਘਾਟਾ, ਜੀਓ ਦਾ ਘਾਟਾ ਚੱਲੀ ਜਾਂਦਾ। ਜਵਾਕ ਜਿਹੇ ਨੂੰ ਚਾਅ ਮੋਟਰਸਾਈਕਲ ਚਲਾਉਣ ਦਾ, ਜਦੋਂ ਕਹਿੰਦਾ ਚੱਲ ਗਏ, ਉਹਦੀ ਕਿੱਕ ਮਾਰ ਲੈਂਦਾ ਮੈਂ ਸੇਵਕ। ਉਧਰ ਕੌਣ ਬੈਠਾ ਕਿ ਸੰਦੀਪ ਵਰਗੇ? ਲੰਗਰ ਕਮੇਟੀ ਆਡਾ ਹੀ ਸਾਰੇ ਕੰਮ ਧੰਦੇ। ਇਧਰ ਚੋਬਰ। Baby, I'm worth it. Give me, give me to me it worth it. Give me to me I'm worth it. Give me to me. Give me to me I'm worth it. ਜਿਹੜਾ ਚੋਬਰ ਮਾਰੀ ਜਾਂਦੇ ਹੱਥ, ਮਾਰਿਆ ਜੀ ਹੱਥ। ਇੱਧਰ ਆ ਗਈ ਚੋਬਰ। ਲਾਈਵ ਤੇ ਸਾਡੇ ਨਾਲ ਜ਼ੀਰੋ ਬੰਦੇ ਜੁੜੇ ਆ।
ਮੈਚ ਤਾਂ ਮੁੱਕ ਗਿਆ।
ਮੈਚ ਖਤਮ ਹੋ ਗਿਆ, ਲੇਟ ਹੋ ਗਿਆ ਨਾ।
ਹੁਣ Yes, very late.
Very late.
Very much late.
ਉਹ ਕਿਹੜੇ ਕਿਹੜੇ ਬੈਠੇ ਸੀ?
ਉਹ ਗੁੜ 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 ਮੁੱਟ ਮਾਰ।
ਸੰਦੀਪ ਯਾਰ ਉਧਰ ਮੈਨੂੰ ਲੱਗਦਾ ਗਏ ਸੀ ਸ਼ਾਇਦ ਸੰਦੀਪ ਵਰਗੇ।
Give me to me um.